ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਅੱਜ ਆਪਣੀਆਂ ਭੈਣਾਂ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ, ਖਾਸ ਕਰਕੇ ਜਿਨ੍ਹਾਂ ਨੇ ਅੰਮ੍ਰਿਤ ਛਕੇ ਆ ਜਾਂ ਘਰਾਂ ਦੇ ਵਿੱਚ ਪਾਠ ਲਾਉਂਦੀਆਂ ਵਾ, ਸੁਬਾਹ ਸੁਬਾਹ ਪਾਠ ਲਾਉਂਦੀਆਂ, ਸ਼ਾਮ ਨੂੰ ਪਾਠ ਲਾਉਂਦੀਆਂ ਵਾ। ਸੁਬਾਹ ਸੁਬਾਹ ਘਰਾਂ 'ਚ ਪਾਠ ਬੀਬੀਆਂ ਲਾਉਂਦੀਆਂ ਵਾ, ਜਪਜੀ ਸਾਹਿਬ ਦਾ ਜਾਂ ਸੁਖਮਨੀ ਸਾਹਿਬ ਦਾ ਕੋਈ ਵੀ, ਸ਼ਾਮ ਨੂੰ ਰਹਿਰਾਸ ਲਾਈ ਜਾਂਦੀ ਆ। ਤੇ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਤੁਸੀਂ ਘਰ ਵਿੱਚ ਪਾਠ ਚਲਾਓ, ਸੁਬਾਹ ਜਾਂ ਸ਼ਾਮ ਨੂੰ, ਸੁਬਾਹ ਜਪਜੀ ਸਾਹਿਬ ਦਾ ਜਾਂ ਸੁਖਮਨੀ ਸਾਹਿਬ ਦਾ, ਜਦੋਂ ਵੀ ਤੁਸੀਂ ਪਾਠ ਚਲਾਓ ਤੇ ਤੁਹਾਡਾ ਜਿਹੜਾ ਧਿਆਨ ਆ, ਉਹ ਭਾਵੇਂ ਕੰਮ ਹੀ ਕਰਦੀਆਂ, ਫਿਰ ਰਸੋਈ ਦੇ ਵਿੱਚ ਕੰਮ ਕਰੋ, ਝਾੜੂ ਮਾਰੋ, ਕੱਪੜੇ ਧੋਵੋ, ਕੋਸ਼ਿਸ਼ ਕਰੋ ਆਪਣੇ ਮੋਬਾਇਲ ਦੀ ਉੱਚੀ ਆਵਾਜ਼ ਕਰਕੇ ਤੇ ਉਹਨੂੰ ਪਾਠ ਨੂੰ ਸੁਣੋ। ਤੇ ਮੈਂ ਵੇਖਣ ਵਿੱਚ ਇਹ ਗੱਲ ਆਈ ਆ ਕਿ ਬੀਬੀਆਂ ਸੁਖਮਨੀ ਸਾਹਿਬ ਦਾ ਜਾਂ ਜਪਜੀ ਸਾਹਿਬ ਦਾ ਪਾਠ ਤੇ ਲਾ ਲੈਂਦੀਆਂ ਸਵੇਰੇ, ਪਾਠ ਲਾ ਲੈਂਦੀਆਂ ਤੇ ਉਹਦੇ ਬਾਅਦ 'ਚ ਕੀ ਹੁੰਦਾ ਕਿ ਜਾਂ ਤੇ ਬੀਬੀਆਂ ਜਿਹੜੀਆਂ ਸਿਆਣੀਆਂ ਆਪਣੀਆਂ ਕੁੜੀਆਂ ਨੂੰ ਫੋਨ ਲਾ ਕੇ ਬਹਿ ਜਾਂਦੀਆਂ। ਪਾਠ ਚੱਲਣ ਡਿਆ ਹੁੰਦਾ ਜਪਜੀ ਸਾਹਿਬ ਦਾ ਜਾਂ ਸੁਖਮਨੀ ਸਾਹਿਬ ਦਾ, ਤੇ ਉਹ ਕੁੜੀਆਂ ਨਾਲ ਫੋਨ 'ਤੇ ਗੱਲਾਂ ਕਰਨ ਡਈਆਂ ਹੁੰਦੀਆਂ। ਜਾਂ ਫਿਰ ਜਿਹੜੀਆਂ ਕੁੜੀਆਂ ਵਾ, ਉਹ ਆਪਣੀ ਮਾਂ ਨੂੰ ਪੇਕੇ ਫੋਨ ਲਾ ਕੇ ਬਹਿ ਜਾਂਦੀਆਂ। ਪਾਠ ਚੱਲਦਾ ਹੁੰਦਾ, ਪਾਠ ਚੱਲੀ ਜਾਂਦਾ ਤੇ ਉਹ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਸਾਡੇ ਘਰ ਵਿੱਚ ਪਾਠ ਚੱਲਣ ਡਿਆ, ਸੁਖਮਨੀ ਸਾਹਿਬ ਜਾਂ ਜਪਜੀ ਸਾਹਿਬ ਪਾਠ ਚੱਲਦਾ ਵਾ। ਤੇ ਉਹ ਫੋਨ 'ਤੇ ਐਂ ਆਰਾਮ ਨਾਲ ਫੋਨ ਸੁਣੀ ਜਾਂਦੀਆਂ ਵਾ ਤੇ ਜਿਹੜਾ ਪਾਠ ਚੱਲਣ ਡਿਆ ਮੋਬਾਇਲ 'ਤੇ, ਉਹਦੇ ਵੱਲ ਨਹੁੰ ਜਿੰਨਾ ਧਿਆਨ ਨਹੀਂ ਹੁੰਦਾ, ਨਹੁੰ ਜਿੰਨਾ ਵੀ ਪਾਠ ਚੱਲਣ ਡਿਆ। ਉਹਨਾਂ ਨੂੰ ਪਤਾ ਹੀ ਨਹੀਂ ਵੀ ਪਾਠ ਅਸੀਂ ਲਾਇਆ, ਉਹਦੇ ਪਾਠ ਚੱਲਣ ਡਿਆ। ਤੇ ਮੇਰੀ ਇਹ ਤੁਹਾਨੂੰ ਸਾਰੀਆਂ ਮੇਰੀਆਂ ਭੈਣਾਂ ਨੂੰ ਬੇਨਤੀ ਆ ਵੀ ਜਦੋਂ ਵੀ ਤੁਸੀਂ ਘਰ ਵਿੱਚ ਰਾਤ ਨੂੰ ਰਹਿਰਾਸ ਚਲਾਉਂਦੇ ਜੇ ਜਾਂ ਤੁਸੀਂ ਸੁਬਾਹ ਸੁਖਮਨੀ ਸਾਹਿਬ ਚਲਾਉਂਦੇ ਜੇ ਤੇ ਜਪਜੀ ਸਾਹਿਬ ਦਾ ਪਾਠ ਤੁਸੀਂ ਲਾਉਂਦੇ ਜੇ, ਚਲਾਉਂਦੇ ਜੇ, ਉਹਨੂੰ ਸੁਣਦੇ ਜੇ, ਤੇ ਉਸ ਟਾਈਮ 'ਤੇ ਜਿਹੜਾ ਘੰਟਾ, ਅੱਧਾ ਘੰਟਾ, ਪਹਿਲੀ ਗੱਲ ਤੇ ਮੋਬਾਇਲ ਬੰਦ ਕਰ ਲਓ ਕਿ ਤੁਹਾਨੂੰ ਕਿਤੋਂ ਫੋਨ ਨਾ ਆਵੇ। ਤੇ ਜੇ ਆਉਂਦਾ ਵੀ ਆ ਤੇ ਉਹਨੂੰ 1 ਮਿੰਟ 'ਚ ਕਹਿ ਦਿਓ ਵੀ ਪਾਠ ਚੱਲਦਾ ਵਾ ਤੇ ਤੁਹਾਡੇ ਨਾਲ ਬਾਅਦ 'ਚ ਗੱਲ ਕਰਦੇ ਹਾਂ। ਤੇ ਤੁਸੀਂ ਵੀ ਕਿਸੇ ਨੂੰ ਵੀ ਫੋਨ ਨਾ ਕਰੋ ਜਿੰਨਾ ਚਿਰ ਤੁਹਾਡੇ ਘਰ ਪਾਠ ਚੱਲਦਾ, ਕਿਉਂਕਿ ਪਾਠ ਕਰਨ ਦਾ ਫਾਇਦਾ ਹੀ ਕੋਈ ਨਹੀਂ ਜੇ ਅਸੀਂ ਉਹਦੇ ਵੱਲ ਸਾਡਾ ਕੰਨ ਨਹੀਂ, ਮਨ ਨਹੀਂ, ਧਿਆਨ ਨਹੀਂ, ਤੇ ਪਾਠ ਕਰਨ ਦਾ ਤੇ ਕੋਈ ਫਾਇਦਾ ਹੀ ਨਹੀਂ ਗਾ। ਜੇ ਸਾਡੇ ਕੰਨ ਵਿੱਚ ਕੋਈ ਪਰਮੇਸ਼ਰ ਦੀ ਗੱਲ ਹੀ ਨਾ ਪਈ ਤੇ ਪਾਠ ਸੁਣਨ ਦਾ ਤੇ ਕੋਈ ਫਾਇਦਾ ਹੀ ਨਹੀਂ ਗਾ।
ਇਹ ਕਰਕੇ ਜਦੋਂ ਵੀ ਤੁਸੀਂ ਘਰ ਦੇ ਵਿੱਚ ਪਾਠ ਚਲਾਓ ਤੇ ਕਿਸੇ ਨਾਲ ਵੀ ਫੋਨ 'ਤੇ ਗੱਲ ਨਾ ਕਰੋ, ਨਾ ਕਿਸੇ ਦਾ ਫੋਨ ਕਿਸੇ ਨੂੰ ਕਰੋ ਤੇ ਨਾ ਸੁਣੋ। ਜਿੰਨਾ ਚਿਰ ਵੀ ਤੁਹਾਡੇ ਘਰ ਪਾਠ ਚੱਲਦਾ, ਓਨਾ ਚਿਰ ਸਿਰਫ ਪਾਠ ਹੀ ਸੁਣੋ। ਉਹ ਗੁਰਬਾਣੀ ਵੀ ਆਉਂਦਾ, ਪੜ੍ਹ ਪੜ੍ਹ ਗੱਡੇ ਲੱਦੀਏ। ਇਹਦਾ ਮਤਲਬ ਵੀ ਜੇ ਆਪਾਂ ਉਹ ਆਪਣਾ ਪਾਠ ਇੱਥੇ ਵਿੱਚ ਪਾਠ ਕਰਨ ਵਾਲਾ ਵੀ ਆ ਜਾਂਦੀ ਹੈ ਗੱਲ ਵੀ ਪਾਠ ਕਰੀ ਜਾਂਦੇ ਹਾਂ, ਪਾਠ ਕਰੀ ਜਾਂਦੇ ਹਾਂ, ਮਨ ਦੇ ਵਿੱਚ ਉਤਾਰਦੇ ਹੀ ਨਹੀਂ। ਬਾਣੀ ਪੜ੍ਹੀ ਛੱਡਤੀ, ਪੜ੍ਹੀ ਛੱਡਤੀ, ਪੜ੍ਹੀ ਜਾਂਦੇ, ਛੱਡੀ ਜਾਂਦੇ, ਪਰ ਉਹਦੇ ਵਿੱਚੋਂ ਸਾਨੂੰ ਅਮਲ ਕਰਨਾ ਜ਼ਰੂਰੀ ਆ। ਅਮਲ ਕਰਨਾ, ਜਿਸ ਤਰ੍ਹਾਂ ਬੱਚਾ ਕਿਤਾਬ ਪੜ੍ਹਦਾ ਅਤੇ ਉਹਦੇ ਵਿੱਚੋਂ ਕੋਈ ਪੇਪਰ ਉਹਨੇ ਦੇਣੇ ਹੁੰਦੇ ਤੇ ਗੱਲਾਂ ਨੂੰ ਮਨ 'ਚ ਬਿਠਾਉਂਦਾ, ਚੇਤੇ ਕਰਦਾ ਵੀ ਆਹ ਗੱਲ ਮੈਂ ਕੱਲ੍ਹ ਨੂੰ ਪੇਪਰ 'ਚ ਲਿਖਣੀ ਆ, ਤੇ ਉਹ ਯਾਦ ਰੱਖਦਾ ਉਹ ਚੀਜ਼ ਨੂੰ। ਇਸੇ ਤਰ੍ਹਾਂ ਜਿਹੜੇ ਗੁਰੂ ਦੇ ਸ਼ਬਦ ਆ, ਪਰਮੇਸ਼ਰ ਦੇ ਸ਼ਬਦ ਆ, ਉਹ ਆਪਾਂ ਆਪਣੇ ਮਨ ਵਿੱਚ, ਹਿਰਦੇ ਵਿੱਚ ਯਾਦ ਰੱਖਣੇ ਆ। ਅੰਦਰ ਸ਼ਬਦ ਵਸ ਜਾਣਾ ਚਾਹੀਦਾ ਵਾ, ਠੀਕ ਹੈ ਨਾ? ਕਹਿੰਦੇ ਆ ਕਿ ਜਿਹੜੀ ਬਾਣੀ ਬਾਰੇ ਕਿਹਾ ਕਿ ਸਰਬ ਰੋਗ ਕਾ ਦੂਖ, ਆਪਣੀ ਮੈਨੂੰ ਤੁਕ ਭੁੱਲ ਗਈ ਹੈ, ਸੌਰੀ। ਸਰਬ ਰੋਗ ਕਾ ਔਖਦ ਨਾਮ ਦਾਰੂ, ਸਰਬ ਰੋਗ ਕਾ ਔਖਦ ਨਾਮ ਦਾਰੂ। ਜਿਹੜੇ ਨਾਮ ਜਪਦੇ ਆ ਨਾ, ਕਹਿੰਦੇ ਕਿ ਉਹ ਇਹ ਜਿਹੜਾ ਨਾਮ ਹੈ ਸਾਰਿਆਂ ਦੁੱਖਾਂ ਦਾ ਦਾਰੂ ਆ, ਸਾਰਿਆਂ ਦੁੱਖਾਂ ਦਾ ਨਾਮ ਦਾਰੂ ਆ। ਤੇ ਮੈਂ ਆਪਣੀਆਂ ਭੈਣਾਂ ਨੂੰ ਫੇਰ ਬੇਨਤੀ ਕਰਦਾ, ਜਦੋਂ ਤੁਸੀਂ ਪਾਠ ਚਲਾਓ ਤੇ ਆਪਣੇ ਪਾਠ ਦੇ ਵਿੱਚ ਹੀ ਧਿਆਨ ਰੱਖੋ, ਆਸੇ ਪਾਸੇ ਧਿਆਨ ਨਾ ਰੱਖੋ, ਫੋਨ ਨਾ ਕਰੋ। ਜੇ ਮੇਰੇ ਕੋਲ ਗਲਤ ਬੋਲਿਆ ਗਿਆ ਹੋਵੇ ਤੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।